ਕੋਈ ਕਿਹੜੀ ਪਾਰਟੀ ਚ ਜਾ ਰਿਹਾ ਹੈ ਕੋਈ ਕਿਸੇ ਪਾਰਟੀ ਚ ਜਾ ਰਿਹਾ ਹੈ ਅੱਜ ਜੇ ਫਿਰਤਾ ਹੈਗੀ ਕਿਸੇ ਪਾਰਟੀ ਚ ਉਹ ਹੈ ਕੀ ਹੈ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਬੀਜੇਪੀ ਨੂੰ ਕੋਈ ਕੈਂਡੀਡੇਟ ਨਹੀਂ ਮਿਲ ਰਿਹਾ ਕਾਂਗਰਸ ਦੇ ਛੱਡ ਕੇ ਬੀਜੇਪੀ 'ਚ ਜਾ ਰਹੇ ਹੈ ਬਾਦਲ ਦਲ ਦੇ ਛੱਡ ਕੇ ਬੀਜੇਪੀ 'ਚ ਜਾ ਰਹੇ ਹੈ ਮੈਂ ਤਾਂ ਤੁਸੀਂ ਹਲਦੀ ਰਹੇ 1.5 ਸਾਲ ਦੀ ਪਨੀਰ 'ਚ ਹਾਂ ਤੇ ਕਿੰਨੀ ਗ੍ਰੈਂਡ ਦੇ ਗ੍ਰਾਂਟਸ ਮੇਰਾ ਅਖਰ 9 ਕਰੋੜ ਤੋਂ ਜ਼ਿਆਦਾ ਦਿੱਤੀ ਹੈ 9.5 ਕਰੋੜ ਰੁਪਇਆ ਦਿੱਤਾ ਹੈ 9.5 ਕਰੋੜ ਰੁਪਇਆ ਦਿੱਤਾ ਹੈ ਕਿ ਜਿੰਨੀ ਵੀ ਗੰਦਗੀ ਹੈ ਪੰਜਾਬ ਦੀ ਜਾਂ ਇੰਡੀਆ ਦੀ ਉਹ ਭਾਜਪਾ ਤੇ ਆਰਐਸਐਸ ਦੇ ਵਿੱਚ ਜਾ ਰਹੀ ਹੈ ਸਾਡੀ ਕਿੰਨੀਆਂ ਸੀਟਾਂ ਤੇ ਜਿੱਤਣ ਲੱਗ ਗਈਆਂ ਇਸ ਵੇਲੇ 9 ਸੀਟ ਪੰਜਾਬ ਦੀਆਂ 2 ਹਰਿਆਣੇ ਦੀਆਂ ਆਏਗੀਆਂ ਡਾਇਰੈਕਟ ਗਲੇਰ ਹੋ ਚੁੱਕੇ ਹੈ ਜੀ ਕੰਡੀਡੇਟ ਸਨਹੋਰਨੋਂ ਹੌਨਸਟ ਤੇ ਇੱਕ ਅਮਰਤਸਰ ਤੋਂ ਇਮਾਨ ਸਿੰਘ ਮਾਨਕੀਤ ਪ੍ਰੂਸਾ ਤੋਂ ਆ ਕੇ ਬਲੇਰ ਕੀਤਾ ਫਰੋਸਬੁਰ ਤੋਂ ਪਪਿੰਡਰ ਸਿੰਘ ਪੋਲਰ ਕੀਤਾ ਮਾਨਸਾਬ ਜਿਹੜੀ ਆਪਾਂ ਇਹ ਚੋਣ ਲੜ ਰਹੇ ਹਾਂ ਉਹ 11 ਕਿੱਥਾਂ ਦੇ ਚੋਣ ਲੜ ਰਹੇ ਨੇ 13 ਨਾਲ ਲੜਾਂਗੇ 13 ਇਹ ਜੋ ਇਹ ਆਪਾਂ ਆਪਣੇ ਅੰਮ੍ਰਿਤਵਰ ਜਿੱਤ ਗਏ ਜੀ 13 ਵਿਚੋਂ ਲੜਨਗੇ ਫਿਰ ਉੱਪਰ ਆਪਣਾ ਕੀ ਨੂੰ ਸਵਾਰਥ ਰਹੂਗਾ ਇਹ ਉਹ ਦੇਖਾਂਗੇ ਅਜੇ ਤੱਕ ਕਿਸੇ ਨੂੰ ਵੀ ਨਹੀਂ ਪਤਾ ਕੀ ਧੀ ਇਹ ਹੈ ਗਿੰਤੀ ਆਊਗੀ ਜਦੋਂ ਨਵੀਂ ਪਾਰਲੀਮੈਂਟ ਬਣੂਗੀ ਉਦੋਂ ਸੋਚਿਆ ਜਾਊਗਾ ਕਿ ਜਿਹੜੀ ਧਰਮ ਨਰਪਖ ਪਾਰਟੀ ਹੈ ਉਹਦੇ ਨਾਲ ਅਸੀਂ ਗੱਠ ਜੋੜ ਕਰ ਸਕਾਂਗੇ ਠੀਕ ਇਹ ਚੌਲ ਤੇ ਸੰਗਰੂਰ ਹਲਕੇ ਤੁਹਾਡਾ ਕੀ ਮੇਲ ਮੁੱਦਾ ਹੋਊਗਾ ਮੈਂ ਮੁੱਦਾ ਜਿਹੜਾ ਹੈ ਸਾਰਾ ਅਮਨ ਰੱਖਿਆ ਕੋਈ ਇਹੋ ਜੀ ਗੱਲ ਨਹੀਂ ਹੋਣ ਦੁੱਤੀ ਸਾਰਾ ਕੋ ਸਮਨ ਰੱਖਾਂਗੇ ਟੋੜੀ ਵਪਾਰੀਆਂ ਦੀ ਗੱਲ ਕਰਾਂਗੇ ਜਿਹੜੇ ਖੇਤ ਮਜ਼ਦੂਰ ਜਿਹੜੇ ਕਿਸਾਨ ਸਾਰਿਆਂ ਦੀ ਗੱਲ ਅਸੀਂ ਕਰਦੇ ਆਂ ਤੇ ਕਰਦੇ ਰਹੇ ਆਂ ਤੇ ਤੁਹਾਨੂੰ ਸਾਰਾ ਪਤਾ ਹੈ ਕਿ ਤੁਸੀਂ ਅਮਨ ਚਾਹੁੰਦੇ ਹੋ ਤੇ ਅਮਨ ਤੁਹਾਡਾ ਇੱਥੇ ਪੂਰਾ ਸੀ ਬਰਕਰਾਰ ਕਰਕੇ ਦਿੱਤਾ ਹੈਗਾ ਕੋਈ ਗੜਬੜ ਨਹੀਂ ਹੋਣ ਦਿੱਤੀ ਕਿਸੇ ਤਰ੍ਹਾਂ ਦੀ ਮਾਨ ਸਾਹਿਬ ਪੰਜਾਬ ਦੇ ਅੰਦਰ ਤੁਸੀਂ ਇਹ ਜੱਜਾ ਲੈ ਰਹੇ ਹੈਗੇ ਹੋ ਤੁਸੀਂ ਕਿਹਦੇ ਨਾਲ ਨਕੀਰ ਮੁਕਾਬਲਾ ਦੇ ਰਹੇ ਹੈਗੇ ਪੰਜਾਬ ਦੇ ਅੰਦਰ ਹਾਂਜੀ ਮੁਕਾਬਲਾ ਕਿਹਨੇ ਦੇ ਦੇ ਕਿਹੜੀ ਪਾਰਟੀਆਂ ਮੁਕਾਬਲਾ ਦੇ ਰਹੇ ਹੈ ਇਲੈਕਸ਼ਨ ਲੈ ਕੇ ਦੇਖੋ ਸਾਰੀਆਂ ਪਾਰਟੀਆਂ ਦੇ ਵਿੱਚ ਨਾ ਕੋਈ ਕਿਹੜੀ ਪਾਰਟੀ ਚ ਜਾ ਰਹੀ ਹੈ ਕੋਈ ਕਿਸੇ ਪਾਰਟੀ ਚ ਜਾ ਰਹੀ ਹੈ ਅੱਜ ਜੇ ਫਿਰਤਾ ਹੈਗੀ ਆ ਕਿਸੇ ਪਾਰਟੀ ਚ ਉਹ ਹੈ ਕਿ ਐ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਇਸ ਕਰਕੇ ਅਸੀਂ ਇੰਡੀਆਂ ਸੀਟਾਂ ਦੇ ਉੱਤੇ ਇਲੈਕਸ਼ਨ ਲੜ ਰਹੇ ਆ ਕਿਉਂਕਿ ਸਿਰਫ ਸਿਰਫ ਅਕਾਲੀ ਦਲ ਅੰਮ੍ਰਿਤਸਰ ਚ ਹੈ ਬਾਕੀ ਦੀਆਂ ਪਾਰਟੀਆਂ ਡਾਂ ਮੰਡੋਲ ਹੈ ਬੀਜੇਪੀ ਨੂੰ ਕੋਈ ਕੈਂਡੀਡੇਟ ਨਹੀਂ ਮਿਲ ਰਿਹਾ ਕਾਂਗਰਸ ਦੇ ਛੱਡ ਕੇ ਬੀਜੇਪੀ ਛੇ ਜਾ ਰਹੇ ਆ ਬਾਦਲਦਾਲ ਦੇ ਛੱਡ ਕੇ ਬੀਜੇਪੀ 'ਚ ਜਾ ਰਹੇ ਐ ਕਿਸੇ ਪਾਰਟੀ ਦੇ ਕੋਲੇ ਕਿਤੇ ਵੀ ਕੈਂਡੀਡੇਟ ਹੈ ਹੀ ਨਹੀਂ ਸੋ ਸਤਿਰਤਾ ਜਿਹੜੀ ਪਾਰਟੀ ਦੇ ਵਿੱਚ ਹੈਗੀ ਹੈ ਤੇ ਉਹੀ ਅੱਗੇ ਆਊਗੀ ਫਿਰ ਪੰਜਾਬ ਦੇ ਅੰਦਰ ਆਵਾਜ਼ੀ ਪਾਰਟੀ ਸਰਕਾਰ ਹੈਗੀ ਆ ਲੋਕ ਕਿਵੇਂ ਦੇ ਦੇ ਹੈਗੇ ਉਸ ਨੂੰ ਲੈ ਕੇ ਤੁਸੀਂ ਗਏ ਹੈਗੇ ਪਿੰਡਾਂ ਦੇ ਵਿੱਚ ਕਿਵੇਂ ਦੇ ਦੇਗੇ ਇਲੈਕਸ਼ਨ ਚੋਣਾਂ ਵਿੱਚ ਕੀ ਨਤੀਜਾ ਉਤਾਂ ਦੇ ਹੈਗੇ ਆ ਉਹ ਤਾਂ ਆਮ ਤੌਰ ਤੇ ਫੈਲ ਹੋਈ ਹੋਈ ਹੈ ਮਾਤਾ ਤੁਸੀਂ ਹਾਲ ਦੀ ਰਾ 1.5 ਸਾਲ ਦੀ ਪਲਿਓਰ ਚ ਹਾਂ ਤਾਂ ਕਿੰਨੀ ਗ੍ਰਾਂਟ ਦੇ ਗ੍ਰਾਂਟਸ ਮੇਰਾ ਅਕਸਰ 9 ਕਰੋੜ ਤੋਂ ਜ਼ਿਆਦਾ ਦਿੱਤੀ ਹੈ ਸਾਡੇ 9 ਕਰੋੜ ਰੁਪਿਆ ਦੇ ਪਈ 9.5 ਕਰੋੜ ਰੁਪਈਆ ਦਿੱਤਾ ਹੈ ਤੁਹਾਡੇ ਲਈ ਸਾਡੇ ਸਾਡੇ 300 ਕਰੋੜ ਰੁਪਈਆ ਲੈਣ ਦਾ ਕਿ ਸਾਰੀਆਂ ਬਿਜਲੀ ਦੀਆਂ ਤਾਰਾਂ ਤਬਦੀਲ ਹੋ ਜਾਣ ਕਿਸੇ ਦੇ ਘਰ ਦੇ ਉਹ ਤੋਬੀ ਦੀ ਤਾਰ ਨਹੀਂ ਜਾਊਗੀ ਖੰਬੇ ਨਵੇਂ ਲੱਗਣਗੇ ਤੇ ਕੋਈ ਵੀ ਫਲਕਚੁਏਸ਼ਨ ਕਰੰਟ ਦੀ ਨਹੀਂ ਹੋਊਗੀ ਕਿਸੇ ਦੀ ਮੋਟਰ ਨਹੀਂ ਸੜੂਗੀ ਕਿਸੇ ਦੇ ਘਰ ਦੀ ਗੈਜਟ ਨਹੀਂ ਸੜੂਗੀ ਬਿਲਕੁਲ ਇੱਕ ਸਾਲ ਦੇ ਅੰਦਰ ਵਧੀਆ ਤੋਂ ਵਧੀਆ ਮੇਰੇ ਹਲਕੇ ਦੇ ਵਿੱਚ ਬਿਜਲੀ ਦਾ ਇੰਤਜ਼ਾਮ ਹੋ ਜਾਣਾ ਹੈਗਾ ਸਾਡੇ 33 ਕਰੋੜ ਰੁਪਇਆ ਅਸੀਂ ਲੈ ਕੇ ਆਏ ਹਾਂ ਤੁਹਾਡੀ 1.5 ਸਾਲ ਦੀ ਟਿਨਿਓਰ ਦੇ ਵਿੱਚ ਤੁਹਾਡੀ ਕੋਈ ਇੱਕ ਜਾਂ ਦੋ ਬਹੁਤ ਵੱਡੀ ਅਚੀਵਮੈਂਟ ਜਿਹੜੀ ਤੁਸੀਂ ਲੋਕਾਂ ਨੂੰ ਦੱਸ ਸਕੋ ਮੈਂ ਇਹ ਸਮਝਦਾ ਹਾਂ ਹੁਣ ਇੱਥੇ ਅਮਨ ਰੱਖਣਾ ਇੰਨੀਆਂ ਚੀਜ਼ਾਂ ਇੱਕ ਨਵਾਂ ਹਸਪੀਟਲ ਲੈ ਕੇ ਅੰਦਰ ਜਿਹੜਾ ਇੰਡੀਆ ਲੈਵਲ ਦਾ ਹੋਊਗਾ ਜਿੱਥੇ ਬਾਹਰ ਦੇ ਸੂਬੇ ਦੇ ਲੋਕ ਆ ਕੇ ਜਿਨ੍ਹਾਂ ਦੀ ਬਿਮਾਰੀ ਦਾ इलाज ਨਹੀਂ ਹੈ ਉਹ ਇੱਥੇ ਬਰਨਾਲੇ ਦੇ ਵਿੱਚ ਹੋਇਆ ਕਰੂਗਾ ਫਿਰ ਸਾਡਾ ਕੈਂਸਲ ਤੋਂ ਹਸਪਤਲ ਹੈਗਾ ਸਰੂ ਬੀ ਜੇ ਪੈਲੀਟਰਮ ਦੇ ਵਿੱਚ ਜਦੋਂ ਤੁਸੀਂ ਬਣੂ ਚੁਣਿਆ ਸੀ ਉਹ ਸਰੇ ਮਰ ਕੇ ਫਿਰ ਗਿਆ ਸੀਗਾ ਕਿ ਪੀ ਜੇ ਉਹ ਜੜੀ ਖੁੱਤੀ ਹੈਗੀ ਹੈ ਘਰ ਦਾ ਖੁੱਟ ਗਿਆ ਕਾ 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 ਖੁੱਤੀ ਉਹ ਤੇ ਬਣ ਜਾਵੇ ਫਿਰ ਅਗਲੀ ਵਾਰੀ ਸਿੰਘਾ ਸਾਹਿਬ ਐਮ ਪੀ ਬਣ ਗਏ ਤੇ ਉਹਨਾਂ ਨੇ ਪੂਸ਼ ਕੀਤੀ ਤੇ ਹੁਣ ਆਪਣੇ ਸਕੂਨ ਦੇ ਵਿੱਚ ਪੀਜੀਐਬੀ ਹੈਗਾ ਤੇ ਹੁਣ ਸਾਨੂੰ ਕਿਤੇ ਲੁੱਧੇ ਜਾਣੇ ਹੋਰ ਕਿਤੇ ਜਾਣ ਦੀ ਲੋੜ ਹੀ ਨਹੀਂ ਹੈ ਜਦੋਂ ਇਹ ਹਸਪਤਲ ਬਣ ਗਿਆ ਫਿਰ ਇਹ ਮੈਡੀਕਲ ਸੈਂਟਰ ਹੋਊਗਾ ਅਸੀਂ Chief Minister Saab ਨੂੰ ਕਿਹਾ ਕਿ ਮਸਤਵਾਨਾ ਸਾਹਿਬ ਦੇ ਲਈ ਮੈਡੀਕਲ ਕਾਲਜ ਸੈਂਕਸ਼ਨ ਹੋ ਗਿਆ ਹੈ ਮਸਤਵਾਨਾ ਸਾਹਿਬ ਦੀ ਕਮੇਟੀ ਨੇ ਮੈਨੂੰ ਚਿੱਠੀ ਲਿਖ ਕੇ ਦਿੱਤੀ ਹੈ ਕਿ ਅਸੀਂ ਜ਼ਮੀਨ ਦੇਣ ਨੂੰ ਤਿਆਰ ਹੈ ਉਹ ਚੀਫ ਨਸਤ ਸਾਹਿਬ ਨੂੰ ਦੱਸ ਦਿੱਤਾ ਪਰ ਚੀਫ ਨਸਤ ਸਾਹਿਬ ਦੀ ਕਾਲ ਦਿਖਦੀ ਹੈ ਜਿਹੜਾ ਉਹ ਹਮੇਂ ਨਹੀਂ ਭਰਦੇ ਨਹੀਂ ਤਾਂ ਸਰੂਰ ਆਪਣਾ ਹਲਕਾ ਨੰਬਰ 1 ਹੋਊੂ ਸਾਰੇ ਪੰਜਾਬ ਹਰਿਆਣੇ ਜਿੱਥੇ ਮੈਡੀਕਲ ਸਰਵਿਸਸ ਸਭ ਤੋਂ ਬੈਟਰ ਹੋਣਗੇ ਆਮ ਜਨਕੀ ਇਹ ਕਹਿੰਦਾ ਕਿ ਬੀਜੇਪੀ ਸਰਕਾਰ ਫੇਲ ਹੈ ਤੇ ਇੱਕ ਵਾਰ ਤੁਸੀਂ ਕਹੀ ਜਾਂਦਾ ਮੈਂ ਕਾਲੀਦਾਨ ਤੇ ਕਾਂਗਰਸ ਸਾਢੇ ਸਾਢੇ ਪਾਰਟੀਆਂ ਜਿਹੜੇ ਡਾਕਟਰ ਨੇ ਜਾਂ ਲੀਡਰ ਨੇ ਉਹ ਬੀਜੇਪੀ ਚ ਜਾ ਰਿਹਾ ਹੈ ਫਿਰ ਕਿਉਂ ਜਾ ਰਿਹਾ ਹੈ ਜੀ ਜੋ ਬੀਜੇਪੀ ਫੇਲੀ ਹੈ ਕਿਉਂ ਕਰਕੇ ਇਹਨਾਂ ਨੇ ਠੱਗੀ ਥੋੜੀ ਕੀਤੀ ਹੋਈ ਹੈ ਬੀਜੇਪੀ ਦਾ ਰਾਜ ਹੈ ਉਹ ਏਡੀ ਤੇ ਸੀਬੀਆਈ ਤੇ ਇਨਕਮ ਟੈਕਸ ਵਾਲਿਆਂ ਨੂੰ ਕਹਿੰਦੇ ਆ ਕਿ ਇਹ ਵਿਚਾਰਿਆਂ ਦੇ ਉੱਤੇ ਕੱਖ ਨਾ ਕਰੋ ਇਹਨਾਂ ਨੂੰ ਫੇਰ ਦੇਖਿਆ ਜਾਊਗਾ ਇਸ ਕਰਕੇ ਆਪਣੀ ਚਮੜੀ ਬਚਾਉਣ ਦੇ ਲਈ ਆਪਣੀ ਕਰਪਸ਼ਨ ਬਚਾਉਣ ਦੇ ਲਈ ਇਹ ਲੋਕ ਉਧਰ ਜਾ ਰਹੀ ਹੈ ਪਰ ਗੱਲ ਇਹ ਹੈ ਕਿ ਜਿੰਨੀ ਵੀ ਗੰਦਗੀ ਹੈ ਪੰਜਾਬ ਦੀ ਜਾਂ ਇੰਡੀਆ ਦੀ ਉਹ ਬੀਜੇਪੀ ਤੇ ਆਰਐਸਐਸ ਦੇ ਵਿੱਚ ਜਾ ਰਹੀ ਹੈ ਤੇ ਇਸ ਤੋਂ ਬਾਅਦ ਵਾਕਈ ਦੀਆਂ ਪਾਰਟੀਆਂ ਸਾਫ਼ ਸੁਥਰੀਆਂ ਹੋ ਜਾਣਗੀਆਂ ਜਦੋਂ ਇਹਨਾਂ ਦੇ ਵਿੱਚੋਂ ਗੰਦਗੀ ਨਿਕਲ ਕੇ ਬੀਜੇਪੀ ਤੇ ਆਰਐਸਐਸ ਤੇ ਵੱਚ ਚਲੀ ਗਈ